ਜਿਹੜੇ ਹਜੇ ਵੀ ਵੇਚਣਾ ਨਹੀਂ ਹਟਦੇ, ਉਹਨਾਂ ਬਾਰੇ ਤੁਹਾਡਾ ਕੀ ਮੈਸੇਜ ਆ ਉਹਨਾਂ ਨੂੰ?
ਉਹਨਾਂ ਨੂੰ ਤਾਂ ਇੱਕੋ ਮੈਸੇਜ ਆ ਵੀ ਛੱਡਣਾ ਤਾਂ ਪੈਣਾ ਹੀ ਹੈ ਵੇਚਣਾ, ਠੀਕ ਆ, ਨਹੀਂ ਫਿਰ ਜੇਲ੍ਹ ਯਾਤਰਾ ਉਹਨਾਂ ਲਈ ਪੱਕੀ ਆ। ਸਾਡੇ ਐਸਐਸਪੀ ਖੰਨਾ ਇਹ ਤਾਂ ਖੁਦ ਜਾ ਕੇ ਕਈ ਜਗ੍ਹਾ ਮੀਟਿੰਗਸ ਕਰਕੇ ਆਏ ਨੇ, ਰੇਡ ਵੀ ਕਰਕੇ ਆਏ ਨੇ। ਈਵਨ ਜਿਹਦੇ ਘਰ ਡਿਮੋਲਿਸ਼ ਕੀਤੇ ਨੇ ਖੰਨੇ, ਉਹ 2-3 ਘੰਟੇ ਉੱਥੇ ਖੁਦ ਖੜ੍ਹ ਕੇ ਉਹਨਾਂ ਨੇ ਸਾਰਾ ਕੁਝ ਕਰਾਇਆ। ਇਹ ਪੰਜਾਬ ਸਰਕਾਰ ਦਾ ਇੱਕ ਉਪਰਾਲਾ ਆ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ ਜਿਹੜੇ ਵੀ ਸਰਕਾਰ ਦੇ ਚੁਣੇ ਹੋਏ ਨੁਮਾਇੰਦੇ ਨੇ, ਇਹਨਾਂ ਨੂੰ ਜਦੋਂ ਵੀ ਇਹ ਸਰਕਾਰੀ ਦੁਆਰੇ ਆਉਂਦੇ ਨੇ, ਦਫ਼ਤਰਾਂ 'ਚ ਆਉਂਦੇ ਨੇ, ਇਹਨਾਂ ਨੂੰ ਇੱਕ ਤਾਂ ਪੂਰਾ ਇੱਜ਼ਤ ਮਾਨ ਦਿੱਤਾ ਜਾਵੇ ਅਤੇ ਇਹਨਾਂ ਦੇ ਜਿਹੜੇ ਕੰਮ ਨੇ, ਜਾਇਜ਼ ਕੰਮ, ਉਹ ਪਹਿਲ ਦੇ ਆਧਾਰ 'ਤੇ ਕੀਤੇ ਜਾਣ, ਤਾਂ ਕਿ ਪਬਲਿਕ ਨੂੰ ਖੱਜਲ ਖੁਆਰ ਨਾ ਹੋਣਾ ਪਵੇ ਅਤੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਇਹਨਾਂ ਨੂੰ ਪੂਰਾ ਆਦਰ ਸਤਿਕਾਰ ਮਿਲੇ। ਨੰਬਰ 2 'ਤੇ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਜਿੰਨੇ ਵੀ ਚੁਣੇ ਹੋਏ ਨੁਮਾਇੰਦੇ ਨੇ, ਇਹ ਕੰਸਰਨ ਡਿਪਾਰਟਮੈਂਟ ਦਾ ਜਾਂ ਪੁਲਿਸ ਡਿਪਾਰਟਮੈਂਟ ਹੋ ਗਿਆ, ਸਿਵਲ ਡਿਪਾਰਟਮੈਂਟ ਹੈਗੇ ਨੇ ਜਿਨ੍ਹਾਂ ਤੋਂ ਅਸੀਂ ਰਿਕਾਰਡ ਲੈਣਾ ਹੁੰਦਾ, ਉਹਨਾਂ ਦਾ ਵੀ ਸਾਥ ਦੇਣ। ਇਹ ਮੀਟਿੰਗ ਦਾ ਮੇਨ ਮਕਸਦ ਇਹੀ ਸੀਗਾ ਵੀ ਜਿਹੜੇ ਨੁਮਾਇੰਦੇ ਨੇ ਇਹਨਾਂ ਨੂੰ ਆਪਣੇ ਨਾਲ ਇਸ ਤਰ੍ਹਾਂ ਜੋੜਿਆ ਜਾਵੇ ਕਿ ਇਹ ਸਾਰੀ ਪਿੰਡ ਦੀ ਇਨਫੋਰਮੇਸ਼ਨ ਸਾਨੂੰ ਦੇਣ, ਕੌਣ ਨਸ਼ੇ ਵੇਚਦਾ, ਕੌਣ ਖਾਂਦਾ ਆ, ਕੌਣ ਛੱਡਣਾ ਚਾਹੁੰਦਾ ਆ।
ਤੇ ਉਹਨਾਂ ਦੇ ਮਾਪੇ ਵੀ ਇੰਨੇ ਦੁਖੀ ਨੇ, ਕੋਈ ਹੈਗੇ ਨੇ ਆਪਣੀ ਨਿਗਾਹ 'ਚ ਵੀ ਹੈਗੇ ਨੇ, ਤੇ ਉਹਦੇ ਲਈ ਤੁਹਾਡੇ ਕੋਲ ਕੀ ਉਪਰਾਲਾ?
ਦੇਖੋ, ਸਾਡੇ ਕੋਲ ਪਹਿਲਾਂ ਵੀ ਕਈ ਪਰਿਵਾਰ ਆਪਣੇ ਬੱਚਿਆਂ ਨੂੰ ਲੈ ਕੇ ਆਏ ਨੇ, ਜਿਨ੍ਹਾਂ ਨੂੰ ਅਸੀਂ ਡੀਅਡਿਕਸ਼ਨ ਸੈਂਟਰ 'ਚ ਦਾਖਲ ਕਰਾਇਆ।
ਬਿਲਕੁਲ।
ਉਹਨਾਂ ਨੂੰ ਫ੍ਰੀ ਦਵਾਈ ਮਿਲਦੀ ਆ ਅਤੇ ਫ੍ਰੀ ਇਲਾਜ ਹੁੰਦਾ। ਜਿਹੜੇ ਬੱਚੇ ਉੱਥੇ ਰੱਖਣ ਵਾਲੇ ਹੁੰਦੇ ਹਸਪੀਟਲ, ਉਹਨਾਂ ਨੂੰ ਐਡਮਿਟ ਕੀਤਾ ਜਾਂਦਾ। ਜਿਹੜੇ ਬੱਚਿਆਂ ਦਾ ਨਹੀਂ ਰੱਖਣਾ, ਉਹਨਾਂ ਨੂੰ ਉਹਨਾਂ ਦੇ ਨਾਲ ਪੇਰੈਂਟਸ ਦੇ ਘਰੇ ਭੇਜਿਆ ਜਾਂਦਾ ਅਤੇ ਉਹਨਾਂ ਨੂੰ ਡਾਕਟਰ ਸਾਹਿਬ ਪੂਰਾ ਐਗਜ਼ਾਮਿਨ ਕਰਕੇ ਦਵਾਈ ਦਿੰਦੇ। ਇੱਥੋਂ ਤੱਕ ਕਿ ਜਿਹੜੇ ਬੱਚੇ ਗਰੀਬ ਨੇ, ਨਹੀਂ ਆ ਜਾ ਸਕਦੇ, ਉਹ ਸਾਡੇ ਪੁਲਿਸ ਦੀਆਂ ਗੱਡੀਆਂ ਵਿੱਚ ਵੀ ਅਸੀਂ ਲੈ ਕੇ ਉਹਨਾਂ ਨੂੰ ਦਾਖਲ ਕਰਾਇਆ ਅਤੇ ਇਲਾਜ ਕਰਾ ਕੇ ਕਈ ਬੱਚੇ ਛੱਡ ਵੀ ਗਏ ਨੇ ਇਸ ਚੀਜ਼ ਨੂੰ।
ਆਮ ਪਬਲਿਕ ਤੋਂ ਤੁਸੀਂ ਕੀ ਮੰਗ ਕਰਦੇ ਹੋ? ਜਿਹੜੇ ਪਿੰਡਾਂ 'ਚ ਲੋਕ ਰਹਿੰਦੇ ਨੇ, ਉਹਨਾਂ ਤੋਂ ਕੀ ਮੰਗ ਤੁਹਾਡੀ?
ਪਬਲਿਕ ਤੋਂ ਤਾਂ ਸਿਰਫ ਅਸੀਂ ਸਹਿਯੋਗ ਮੰਗਦੇ ਹਾਂ ਵੀ ਸਾਨੂੰ ਦੱਸੋ ਕਿਹੜਾ ਨਸ਼ਾ ਵੇਚਦਾ ਅਤੇ ਕਿਹੜਾ ਬੱਚਾ ਜਿਹੜਾ ਲੱਗ ਗਿਆ ਗਲਤੀ ਨਾਲ ਛੱਡਣਾ ਚਾਹੁੰਦਾ। ਅਸੀਂ ਤਾਂ ਸਹਿਯੋਗ ਭਾਲਦੇ ਹਾਂ ਪਬਲਿਕ ਦਾ ਔਰ ਮਿਲ ਵੀ ਰਿਹਾ ਆ। ਪਿਛਲੇ ਕੁਛ ਕੁ ਦਿਨਾਂ ਤੋਂ ਦੇਖਿਆ ਹੋਣਾ, ਚੰਗੇ ਚੰਗੇ ਸਮਗਲਰ ਜਿਹੜਾ ਛੱਡ ਕੇ ਭੱਜ ਗਏ ਨੇ। ਹੁਣ ਮੈਨੂੰ ਅੱਜ ਇੱਕ ਸਰਪੰਚ ਦੱਸ ਰਿਹਾ ਸੀਗਾ ਵੀ ਜਿਹੜੇ ਖਾਣ ਵਾਲੇ ਸੀਗੇ ਉਹ ਮਤਲਬ ਭੱਜੇ ਫਿਰਦੇ ਨੇ, ਉਹਨਾਂ ਨੂੰ ਕਿਤੋਂ ਮਿਲ ਨਹੀਂ ਰਹੀ ਸਪਲਾਈ ਇਸ ਟਾਈਮ। ਇਹ ਜਿਹੜੀ ਸਰਕਾਰ ਦੀ ਮੁਹਿੰਮ ਛੇੜੀ ਹੋਈ ਹੈ ਡੀਜੀਪੀ ਸਾਹਿਬ ਨੇ, ਸਾਡੇ ਐਸਐਸਪੀ ਖੰਨਾ ਇਹ ਤਾਂ ਖੁਦ ਜਾ ਕੇ ਕਈ ਜਗ੍ਹਾ ਮੀਟਿੰਗਸ ਕਰਕੇ ਆਏ ਨੇ, ਰੇਡ ਵੀ ਕਰਕੇ ਆਏ ਨੇ। ਈਵਨ ਜਿਹਦੇ ਘਰ ਡਿਮੋਲਿਸ਼ ਕੀਤੇ ਨੇ ਖੰਨੇ, ਉਹ 2-3 ਘੰਟੇ ਉੱਥੇ ਖੁਦ ਖੜ੍ਹ ਕੇ ਉਹਨਾਂ ਨੇ ਸਾਰਾ ਕੁਝ ਕਰਾਇਆ ਕਾਰਵਾਈ ਹੈ।
ਜਿਹੜੇ ਹਜੇ ਵੀ ਵੇਚਣਾ ਨਹੀਂ ਹਟਦੇ, ਉਹਨਾਂ ਬਾਰੇ ਤੁਹਾਡਾ ਕੀ ਮੈਸੇਜ ਆ ਉਹਨਾਂ ਨੂੰ?
ਉਹਨਾਂ ਨੂੰ ਤਾਂ ਇੱਕੋ ਮੈਸੇਜ ਆ ਵੀ ਛੱਡਣਾ ਤਾਂ ਪੈਣਾ ਹੀ ਹੈ ਵੇਚਣਾ, ਠੀਕ ਆ, ਨਹੀਂ ਫਿਰ ਜੇਲ੍ਹ ਯਾਤਰਾ ਉਹਨਾਂ ਲਈ ਪੱਕੀ ਆ। ਔਰ ਭੇਜੇ ਵੀ ਨੇ ਅਸੀਂ ਪਿਛਲੇ ਕੁਛ ਕੁ ਦਿਨਾਂ ਦੇ ਵਿੱਚ ਕਾਫੀ ਸਮਗਲਰ ਜੇਲ੍ਹ ਭੇਜੇ ਨੇ ਅਤੇ ਬਾਕੀ ਜਿਹੜੇ ਹਜੇ ਰਹਿ ਗਏ ਨੇ ਉਹਨਾਂ ਪਿੱਛੇ ਵੀ ਪੁਲਿਸ ਹੱਥ ਧੋ ਕੇ ਪਈ ਹੋਈ ਆ ਅਤੇ ਸਾਨੂੰ ਉਮੀਦ ਆ ਪਬਲਿਕ ਦੇ ਸਹਿਯੋਗ ਨਾਲ ਸਾਰਾ ਕੁਝ ਖਤਮ ਹੋ ਜਾਊਗਾ।